ਜੀ ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ, ਇੱਕ ਹੋਰ ਵੀਡੀਓ ਲੈ ਕੇ ਹਾਜ਼ਰ ਆ ਜੀ। ਇਹ ਆਪਣੇ ਕੋਲ ਆਈ ਸੀਗੀ ਜੀ Thar, ਇਹਦੇ ਸਲੈਂਸਰ ਸਟਾਕ ਅਸੀਂ ਲਾਇਆ। ਇਹਦੇ ਵਿੱਚ ਸਿੰਗਲ ਢੋਲਕੀ ਨਾਲ ਹੀ ਇਹਦੀ ਆਵਾਜ਼ ਓਰੀਜਨਲ ਟਾਈਪ ਤਿਆਰ ਕੀਤੀ ਆ ਪ੍ਰੋਪਰ ਪੂਰੀ। ਗੱਡੀ ਹਜੇ ਰੈਡੀ ਹੋ ਰਹੀ ਆ ਤੇ ਸਲੈਂਸਰ ਲਾਉਣ ਵਾਸਤੇ ਵੀਰੇ ਹੁਣੇ ਆਪਣੇ ਕੋਲੇ ਆ ਗਏ ਸੀ। ਸਲੈਂਸਰ ਇਹਦਾ ਓਰੀਜਨਲ ਟਾਈਪ ਹੀ ਆਪਾਂ ਕੱਢਿਆ। ਇਹਦਾ ਸਾਈਜ਼, ਇਹਦਾ ਜਿਹੜਾ ਪਾਈਪ ਦਾ ਸਾਈਜ਼ ਆ ਜੀ, ਇਹ ਢਾਈ ਇੰਚੀ ਆ। ਵੈਸੇ ਓਰੀਜਨਲ ਸਵਾ ਦੋ ਆਉਂਦਾ, ਆਪਾਂ ਥੋੜਾ ਜ਼ਿਆਦਾ ਖੁੱਲਾ ਪਾਈਪ ਕੱਢਿਆ, ਇੰਨਾ ਨੋਟਿਸ ਨਹੀਂ ਹੁੰਦਾ। ਤੇ ਪ੍ਰੋਪਰ ਇਹਦੀ ਫਿਟਿੰਗ ਕੀਤੀ ਹੋਈ ਆ। ਇਹ ਜਾਲ ਦੇ ਪਾਈਪਿੰਗ ਵਗੈਰਾ ਵੀ ਆਪਣੇ ਕੋਲੋਂ ਬਣੀ ਆ ਤੇ ਵੀਰੇ ਹੋਣਾ ਨੇ ਸਾਰਾ ਅਸੈਂਬਲ ਕਰਕੇ ਫਿਟਿੰਗ ਕੀਤਾ। ਤੇ ਇਹਦੀ ਤੁਹਾਨੂੰ ਆਵਾਜ਼ ਵੀ ਸੁਣਾਉਂਦੇ ਆ। ਫਿਟਿੰਗ ਵਾਸਤੇ ਤੁਹਾਨੂੰ ਵੀਡੀਓ ਵੀ ਨਾਲ ਹੀ ਅਟੈਚ ਕਰ ਦਿੰਦੇ ਆ। ਤੇ ਪਹਿਲਾਂ ਤੁਹਾਨੂੰ ਇਹਦੀ ਆਵਾਜ਼ ਸੁਣਾ ਦਈਏ। ਗੱਡੀ ਹੋ ਗਈ ਹੈ ਜੀ ਸਟਾਰਟ। ਸਿਰਫ ਇੰਜਨ ਦੀ ਨੌਕਿੰਗ ਸਾਊਂਡ ਆ ਜੀ, ਮਗਰ ਬਿਲਕੁਲ ਵੀ ਸਾਊਂਡ ਨਹੀਂ ਹੈ, ਬਿਲਕੁਲ ਸਾਇਲੈਂਟ ਆ। ਥਰੋਟਲ ਸਾਊਂਡ ਵੀ ਤੁਹਾਨੂੰ ਸੁਣਾ ਦਿੰਦੇ ਆ। ਗੱਡੀ ਦੀ ਆਵਾਜ਼ ਬਹੁਤ ਜ਼ਿਆਦਾ ਪਿਆਰੀ ਬਣੀ ਹੈ ਜੀ ਉਹ, ਤੇ ਇੰਜਨ ਦਾ ਤੁਸੀਂ ਧੂੰਆਂ ਵੀ ਵੇਖ ਸਕਦੇ ਹੋ, ਬਿਲਕੁਲ ਵੀ ਨਹੀਂ ਹੈਗਾ। ਤੇ ਇਸੇ ਤਰ੍ਹਾਂ ਸਾਡੀ ਵੀਡੀਓਜ਼ ਨੂੰ ਪਿਆਰ ਦਿੰਦੇ ਰਹੋ ਜੀ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਆਪਦੇ ਦੋਸਤਾਂ ਨਾਲ ਸ਼ੇਅਰ ਕਰੋ। ਸੋ ਤੁਸੀਂ ਇਹਦੀ ਫਿਟਿੰਗ ਦੇਖ ਸਕਦੇ ਜੀ, ਬਿਲਕੁਲ ਪ੍ਰੋਪਰ ਤਰੀਕੇ ਨਾਲ ਕੀਤੀ ਹੋਈ ਆ। ਇਹ ਸਲੈਂਸਰ ਫਿੱਟ ਕੀਤੇ ਨੂੰ ਘੱਟੋ ਘੱਟ ਦੋ ਮਹੀਨੇ ਹੋ ਚੱਲੇ ਜੀ। ਤੇ ਇਹਦੀ ਫਲੈਂਜ ਫਲੈਕਸੀਬਿਲਟੀ ਤੇ ਢਾਈ ਇੰਚੀ ਫਰੰਟ ਪਾਈਪ ਸਟਾਕ ਢੋਲਕੀ ਤੇ ਬੈਕ ਢਾਈ ਇੰਚੀ ਟੇਲ ਪਾਈਪ ਓਰੀਜਨਲ ਟਾਈਪ ਬਿਲਕੁਲ ਰਾਈਟ ਹੈਂਡ ਸਾਈਡ ਤੇ ਕੱਢਿਆ ਦੀ।